ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਪਿਛਲੇ ਦਿਨੀ ਜਿਹੜਾ ਸਮਾਣਾ ਪਟਿਆਲਾ ਰੋਡ ਦੇ ਉੱਤੇ ਗੰਭੀਰ ਜਿਹੜੀ ਹੈ ਇਨੋਵਾ ਕਾਰ ਤੇ ਟਿੱਪਰ ਦੇ ਨਾਲ ਐਕਸੀਡੈਂਟ ਹੁੰਦਾ ਹੈ, ਜਿਹੜੇ ਬੱਚੇ ਪਟਿਆਲਾ ਤੋਂ ਸਕੂਲ ਦੇ ਵਿਦਿਆਰਥੀ ਪੜ੍ਹ ਕੇ ਆ ਰਹੇ ਸਨ ਤੇ ਡਰਾਈਵਰ ਦੀ ਵੀ ਉਸ ਹਾਦਸੇ ਦੇ ਵਿੱਚ ਮੌਕੇ ਤੇ ਹੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਤੇ ਅੱਜ ਜਿਹੜੇ ਅਕਾਲੀ ਦਲ ਦੇ ਦਲਜੀਤ ਸਿੰਘ ਚੀਮਾ ਨੇ, ਗੁਰਪ੍ਰੀਤ ਸਿੰਘ ਰਾਜੂ ਖੰਨਾ ਨੇ, ਅਮਰਿਤ ਸਿੰਘ ਸੇਠੀ ਨੇ ਤੇ ਹੋਰ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੈ, ਇਹਨਾਂ ਪਰਿਵਾਰਾਂ ਨੂੰ ਮਿਲਣ ਦੇ ਲਈ ਪਹੁੰਚੀ ਤੇ ਇਹਨਾਂ ਦੇ ਵੱਲੋਂ ਵੀ ਜਿਹੜਾ ਅੱਜ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਪਰਿਵਾਰਾਂ ਦੇ ਵੱਲੋਂ ਅੱਜ ਵੀ ਕਿਹਾ ਜਾ ਰਿਹਾ ਕਿ ਸਾਨੂੰ ਹਲੇ ਤੱਕ ਨਾ ਤਾਂ ਕੋਈ ਇਨਸਾਫ ਮਿਲਿਆ, ਪਰ ਹਜੇ ਵੀ ਜਿਹੜੇ ਟਿੱਪਰ ਨੇ ਉਸੇ ਤਰੀਕੇ ਨਾਲ ਹੀ ਚੱਲ ਰਹੇ ਨੇ, ਨਾ ਹੀ ਇਹਨਾਂ ਟਿੱਪਰ ਵਾਲਿਆਂ ਕੋਲ ਕੋਈ ਲਾਇਸੈਂਸ ਹੈ। ਪਰ ਪ੍ਰਸ਼ਾਸਨ ਦੇ ਵੱਲੋਂ ਸਾਨੂੰ ਇਹਨਾਂ ਵੱਲੋਂ ਇਹ ਕਿਹਾ ਗਿਆ ਕਿ ਕੋਈ ਵੀ ਜਿਹੜਾ ਇਨਸਾਫ ਨਹੀਂ ਮਿਲਿਆ, ਬਲਕਿ ਸਕੂਲ ਵੈਨਾਂ ਨੂੰ ਜਿਹੜਾ ਬੰਦ ਕਰਵਾਇਆ ਹੈ। ਜੋ ਵੈਨ ਆਪਣੇ ਪਰਿਵਾਰ ਪਾਲਦੀਆਂ ਸਨ, ਉਹਨਾਂ ਦੀਆਂ ਕਿਸਮਤਾਂ ਭਰੀਆਂ ਹੋਈਆਂ ਸਨ, ਉਹਨਾਂ ਨੇ ਕਸੂਰ ਕੀ ਹੈ? ਗੁਰਪ੍ਰੀਤ ਸਿੰਘ ਰਾਜੂ ਖੰਨਾ ਤੇ ਅਮਿਤ ਸਿੰਘ ਸੇਠੀ ਨੇ ਪੰਜਾਬ ਸਰਕਾਰ ਦੇ ਬਾਰੇ ਕਿਹਾ ਕਿ ਪੀੜਿਤ ਪਰਿਵਾਰਾਂ ਨੂੰ ਸਰਕਾਰ ਵੱਲੋਂ ਕੋਈ ਵੀ ਇਨਸਾਫ ਨਹੀਂ ਮਿਲਿਆ, ਨਾ ਹੀ ਕੋਈ ਮਾਲੀ ਜਿਹੜੀ ਹੈ ਸਹਾਇਤਾ ਕੀਤੀ ਗਈ ਹੈ। ਇਨਸਾਫ ਨਹੀਂ ਮਿਲਿਆ, ਕੋਈ ਵੀ ਸਹਾਇਤਾ ਜਿਹੜੀ ਹੈ ਨਹੀਂ ਹੋਈ, ਜਿਸ ਨੂੰ ਕਸੂਰ ਜਿਹੜਾ ਸਾਰਾ ਹੀ ਸਾਰਾ ਸਰਕਾਰ ਦਾ ਹੈ। ਹਾਲੇ ਤੱਕ ਜਿਹੜਾ ਸਰਕਾਰ ਹੈ ਇਸ ਪਾਸੇ ਧਿਆਨ ਨਹੀਂ ਦੇ ਰਹੀ, ਪਰ ਪਰਿਵਾਰ ਜਿਹੜਾ ਲਗਾਤਾਰ ਦੁੱਖਾਂ ਦੇ ਵਿੱਚ ਝੰਜੋੜਦਾ ਹੀ ਨਜ਼ਰ ਆ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਵੱਲੋਂ ਇੱਕੋ ਹੀ ਗੱਲ ਕਹੀ ਗਈ, ਅਸੀਂ ਤੁਹਾਡੇ ਨਾਲ ਖੜੇ ਹਾਂ, ਚਾਹੇ ਸਰਕਾਰ ਜਿੰਨੀ ਮਰਜ਼ੀ ਜ਼ੋਰ ਲਾ।
ਇਹ ਗੱਲ ਆ, ਬੜੀ ਵੱਡੀ ਘਟਨਾ ਵਾਪਰੀ ਆ ਤੇ ਉਹਦੇ ਵਿੱਚ ਛੇ ਬੱਚੇ, ਇੱਕ ਡਰਾਈਵਰ ਦੀ ਮੌਤ ਹੋਈ ਆ ਤੇ ਇਹਦੇ ਬਾਰੇ ਜਿੰਨਾ ਵੀ ਆਪਾਂ ਪਰਿਵਾਰ ਨੂੰ ਹੌਸਲਾ ਦਾ ਕਰ ਸਕਦੇ ਕਰ ਰਹੇ ਹਾਂ। ਸੋ ਮੈਂ ਸਮਝਦਾ ਕਿ ਦੱਸ ਰਹੇ ਸੀ ਬੱਚਿਆਂ ਦੇ ਮਾਪੇ ਵੀ ਸਕੂਲ ਦੀਆਂ ਬੱਸਾਂ ਬੰਦ ਕਰਤੀਆਂ ਤੇ ਟਿੱਪਰ ਉਵੇਂ ਹੀ ਚੱਲ ਰਹੇ ਨੇ। ਉਹ ਦੱਸ ਰਹੇ ਟਿੱਪਰ, ਜਿਹੜੇ ਟਿੱਪਰ ਨਾਲ ਐਕਸੀਡੈਂਟ ਹੋਇਆ, ਟਿੱਪਰ ਬਲੈਕ ਲਿਸਟ ਹੋਇਆ ਹੋਇਆ, ਚਲਾਨ ਹੋਏ ਹੋਏ ਨੇ ਤੇ ਡਰਾਈਵਰ ਬਹੁਤ ਰੈਸ਼ ਚਲਾ ਰਿਹਾ ਸੀ। ਜਿਹਦਾ ਵੀ ਟਿੱਪਰ ਹੈ, ਦੇਖੋ, ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ ਸਾਡੀ ਜ਼ਿੰਮੇਵਾਰੀ ਬਣਦੀ ਹੈ। ਜਿਹੜੇ ਟਿੱਪਰ ਬਿਨਾਂ ਕਿਸੇ ਕਾਨੂੰਨ ਤੋਂ ਚੱਲ ਰਹੇ ਨੇ, ਉਹਨਾਂ ਦੇ ਨੱਥ ਪਾਉਣੀ ਚਾਹੀਦੀ ਹੈ। ਜਿਹੜੇ ਬੱਚਿਆਂ ਦਾ ਦੇਖੋ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ, ਇਹ ਦੁਖਾਂਤ ਦੁਬਾਰਾ ਨਾ ਵਾਪਰੇ, ਇਹਦੇ ਲਈ ਪ੍ਰਸ਼ਾਸਨ ਨੂੰ, ਸਰਕਾਰ ਨੂੰ ਪੂਰੇ ਸਖਤ ਕਦਮ ਚੱਕਣੇ ਚਾਹੀਦੇ ਨੇ। ਨਿਯਮਾਂ ਮੁਤਾਬਕ ਗੱਡੀਆਂ ਚੱਲਣੀਆਂ ਚਾਹੀਦੀਆਂ ਨੇ, ਓਵਰ ਗੱਡੀਆਂ ਚੱਲਣੀਆਂ ਚਾਹੀਦੀਆਂ ਤਾਂ ਕਿ ਬੱਚਿਆਂ ਦੀ, ਆਮ ਲੋਕਾਂ ਦੀ ਜਾਨ ਤੇ ਮਾਲ ਦਾ ਨੂੰ ਅ, ਬਚਾਇਆ ਜਾ ਸਕੇ। ਇਹ ਘਟਨਾ ਤੋਂ ਦੁਬਾਰਾ ਨਾ ਵਾਪਰੇ, ਇਹਨੂੰ ਰੋਕਣਾ ਚਾਹੀਦਾ।
ਲੱਗਦਾ ਟਿੱਪਰ ਡਰਾਈਵਰ ਦੀ ਉਮਰ ਉੱਨੀ ਸਾਲ ਦੀ ਸੀ, ਨਾਲ ਹਥਿਆਰ ਉਹਦੇ ਵਿੱਚ ਪਏ ਸੀ ਜਿਵੇਂ
ਦੱਸ ਰਹੇ ਸੀ ਉਹ ਉਹਦੇ ਮਾਂ-ਬਾਪ ਵੀ ਦੱਸ ਰਹੇ, ਬੱਚੇ ਦੱਸ ਰਹੇ ਸਾਰੇ ਵੀ ਟ- ਟਿੱਪਰ ਦੇ ਵਿੱਚ ਹਥਿਆਰ ਪਏ ਸੀਗੇ, ਗੰਡਾਸੇ ਟਾਕੂ ਪਏ ਸੀ, ਬੜੀ ਮਾੜੀ ਸ਼ਬਦਾਵਲੀ ਲਿਖੀ ਗਈ ਟਿੱਪਰ ਦੇ ਉੱਪਰ ਤੇ ਅ, ਮ- ਉਹਦਾ ਡਰਾਈਵਰ ਦਾ ਲਾਇਸੈਂਸ ਵੀ ਲਰਨਿੰਗ ਸੀ। ਸੋ ਤਜਰਬੇਕਾਰ ਡਰਾਈਵਰ ਰੱਖਣੇ ਚਾਹੀਦੇ, ਜਿਹੜੀ ਗੱਡੀਆਂ ਓਵਰਲੋਡ ਨੇ, ਤਜਰਬੇਕਾਰ ਡਰਾਈਵਰ ਰੱਖਣੇ ਚਾਹੀਦੇ ਨੇ ਜਿਹੜੇ ਕਿ ਡਿਸਪਲਿਨ ਨਾਲ ਚੱਲਣ, ਕਾਨੂੰਨ ਦੇ ਮੁਤਾਬਕ ਚੱਲਣ। ਸੋ ਇਸ ਕਰਕੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਅਜਿਹੇ ਅਜਿਹੇ ਬੰਦਿਆਂ ਨੱਥ ਪਾਉਣੀ ਚਾਹੀਦੀ ਹੈ, ਚਾਹੇ ਕਿਸੇ ਨਾਲ ਵੀ ਸੰਬੰਧ ਰੱਖਦੇ ਹੋਣ, ਚਾਹੇ ਕਿਸੇ।
ਟਿੱਪਰ ਮਾਲਕ ਜਿਸੇ ਨਾਲ ਸੰਬੰਧ ਰੱਖਦਾ ਹੋਵੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ।
ਬੱਚਿਆਂ ਦੇ ਪੇਰੈਂਟਸ ਬਹੁਤ ਦੁਖੀ ਹੈ ਜੀ, ਗੱਡੀਆਂ ਬੰਦ ਕਰਾਤੇ ਸਕੂਲਾਂ ਦੀਆਂ।
ਲੱਗਦਾ ਨਹੀਂ ਬਾਈ ਜਿਵੇਂ ਗ- ਗ-
ਦੇਖੋ, ਇਹ ਇਹ ਬੜੀ ਅ, ਮਾੜੀ ਗੱਲ ਹੈ ਮੈਂ ਸਮਝਦਾ। ਚਲੋ ਪ੍ਰਸ਼ਾਸਨ ਨੇ ਜਿਹੜੇ ਗੱਡੀਆਂ ਓਵਰਲੋਡ ਜਾਂਦੀਆਂ ਨੇ, ਬੱਚੇ ਜ਼ਿਆਦਾ, ਨੂੰ ਦੇਖ ਲੈਣਾ ਚਾਹੀਦਾ ਤਾਂ ਕਿ ਜਿਹੜੇ ਬੱਚੇ ਜਿੰਨੇ ਦੇ ਬੱਚੇ ਸਰ- ਸਰਕਾਰ ਦੇ ਅ, ਦੇ ਵੱਲੋਂ ਲਾਅ ਦੇ ਮੁਤਾਬਕ ਇੱਕ ਬ- ਬੱਸ ਗੱਡੀ ਜਾ ਸਕਦਾ, ਉਹ ਜਾਣੇ ਚਾਹੀਦੇ ਨੇ। ਸੋ ਬੱਚੇ ਦੀ ਪੜ੍ਹਾਈ ਨਾ ਖਰਾਬ ਹੋਵੇ, ਉਹਨੂੰ ਇਹਤਿਆਤ ਦੇ ਤੌਰ ਤੇ ਚਲੋ ਪ- ਪ੍ਰਸ਼ਾਸਨ ਵੀ ਇਸ ਗੱਲ ਦੇਖ ਰਿਹਾ ਵੀ ਓਵਰਲੋਡ ਬੱਚੇ ਗੱਡੀਆਂ ਨਾ ਜਾਣ। ਸੋ ਇਸ ਕਰਕੇ ਬ- ਬੱਚਿਆਂ ਦੀ ਗੱਡੀਆਂ ਤੁਰੰਤ ਬ- ਅ, ਭੇਜਣਾ ਤੇ ਸਕੂਲਾਂ ਭੇਜਣਾ ਚਾਹੀਦਾ ਤੇ ਜਿਹੜੀਆਂ ਅ, ਦੋ ਨੰਬਰ 'ਚ ਗੱਡੀਆਂ ਚੱਲ ਰਹੀਆਂ ਨੇ, ਬਿਨਾਂ ਬਲੈਕ ਲਿਸਟ ਗੱਡੀਆਂ ਚੱਲ ਰਹੀਆਂ, ਉਹਨਾਂ ਗੱਡੀਆਂ ਨੂੰ ਤੁਰੰਤ ਰੋਕਣਾ ਚਾਹੀਦਾ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ।
ਬਾਈ ਲੱਗ ਕਈ ਸਟੇਟ ਕਈ ਸਟੇਟਾਂ ਤੋਂ ਬਲੈਕ ਲਿਸਟ ਵੀ ਹੈ ਗੱਡੀ, ਚਲਾਨ ਖਾਸੇ ਹੋਏ ਪਏ ਨੇ, ਤਾਂ ਵੀ ਉਰੇ ਪੰਜਾਬ ਦੀ ਸੜਕਾਂ ਤੇ ਭੱਜਦੇ ਨਜ਼ਰ ਆ ਰਹੇ।
ਨਹੀਂ, ਉਹ ਸਾਰੇ ਪ- ਸਾਰੇ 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 ਸਮਾਣੇ ਸ਼ਹਿਰ ਨੂੰ ਪਤਾ ਜੀ, ਸਾਰਿਆਂ ਨੂੰ ਪਤਾ ਵੀ ਕਿਹਦੀਆਂ ਗੱਡੀ ਚੱਲ ਰਹੀਆਂ ਨੇ, ਕਿਹਦੇ ਇਸ਼ਾਰੇ ਚੱਲ ਰਹੀਆਂ ਨੇ ਤੇ ਗੱਡੀਆਂ ਦੇ ਬਲੈਕ ਲਿਸਟ ਤੇ ਗੱਡੀਆਂ ਨੇ। ਸੋ ਇਹਨਾਂ ਦੇ ਖਿਲਾਫ ਮੈਂ ਸਮਝਦਾ ਭਗਵੰਤ ਮਾਨ ਜੀ ਅ, ਮੁੱਖ ਮੰਤਰੀ ਪੰਜਾਬ ਨੇ, ਜੇ ਕੋਈ ਇੱਥੇ ਦਾ ਐਮਐਲਏ ਜਾਂ ਕੋਈ ਹੋਰ ਇਹਨੂੰ ਗੰਭੀਰਤਾ ਨਹੀਂ ਨਹੀਂ ਲੈਂਦਾ, ਸਰਕਾਰ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਤਾਂ ਕਿ ਇਹ ਦੁਖਾਂਤ ਨਾ ਨਾ ਵਾਪਰ ਸਕੇ ਦੁਬਾਰਾ।
ਸਮਾਣੇ ਜਿਹੜਾ ਪਿੱਛੇ ਟਿੱਪਰ ਨਾਲ ਇੱਕ ਸਕੂਲ ਦੀ, ਬਿਪਸ ਸਕੂਲ ਹੈ ਪਟਿਆਲੇ ਸਾਡੇ, ਉਹਦੀ ਜਿਹੜੀ ਗੱਡੀ ਦੀ ਟੱਕਰ ਹੋ ਕੇ ਬਹੁਤ ਵੱਡਾ ਨੁਕਸਾਨ ਹੋਇਆ, ਬਹੁਤ ਸਾਰੇ ਪਰਿਵਾਰਾਂ ਦੇ ਚਿ- ਚਿਰਾਗ ਬੁੱਝ ਗਏ। ਤੇ ਅੱਜ ਸਾਡਾ ਸ਼੍ਰੋਮਣੀ ਅਕਾਲੀ ਦਲ ਦੇ ਸਕੱਤਰ ਪਾਰਟੀ ਦੇ ਡਾਕਟਰ ਬਲਬੀਰ ਸਿੰਘ ਚੀਮਾ, ਸਾਬਕਾ ਮੰਤਰੀ ਰਾਜੂ ਖੰਨਾ ਜੀ, ਸਾਡੇ ਪਟਿਆਲੇ ਜ਼ਿਲ੍ਹੇ ਦੀ ਕਾਫੀ ਲੀਡਰਸ਼ਿਪ ਇੱਥੇ। ਉੱਥੇ ਡਰਾਈਵਰ ਸਾਹਿਬ ਜਿਹੜੇ ਨਾਲ ਦਾ ਘਰ ਹੈ ਸਰਪੰਚ ਸਾਹਿਬ ਦੇ, ਅਸੀਂ ਘਰੇ ਖੜ੍ਹੇ ਹਾਂ, ਉੱਥੇ ਅਫਸੋਸ ਕਰਨ ਆਏ ਸੀ। ਤੇ ਜੀ ਸਰਕਾਰ ਨੂੰ ਵੀ ਚਲੋ ਇਸੇ ਸਵਾਲ ਸੀ, ਚੀਮਾ ਸਾਹਿਬ ਨੇ ਪਿੱਛੇ ਬਾਈਟ ਦਿੱਤੀ, ਉਹਨਾਂ ਨੇ ਕਿਹਾ ਵੀ ਜਿਹੜੀ ਓਵਰਲੋਡ ਗੱਡੀਆਂ ਚੱਲਦੀਆਂ ਉਹਨਾਂ ਤੇ ਧਿਆਨ ਕਰਨਾ ਚਾਹੀਦਾ। ਵੈਸੇ ਤਾਂ ਕੰਮ ਇਹ ਪ੍ਰਸ਼ਾਸਨ ਟ੍ਰੈਫਿਕ ਦਾ ਕੰਮ ਹੁੰਦਾ, ਟ੍ਰੈਫਿਕ ਪੁਲਿਸ ਦਾ ਕੰਮ ਹੁੰਦਾ ਹੈ। ਪਰ ਚਲੋ ਜੋ ਆਪਾਂ ਹੁਣ ਇੱਥੇ ਇਕੱਲਾ ਸਰਕਾਰ ਦਾ ਨਹੀਂ, ਆਪਾਂ ਨੂੰ ਥੋੜ੍ਹਾ ਜਾਗਰੂਕ ਹੋਣਾ ਚਾਹੀਦਾ ਕਿ ਹਰ ਇੱਕ ਬੰਦੇ ਨੂੰ ਰੂਲਸ ਐਂਡ ਰੈਗੂਲੇਸ਼ਨ ਗੱਡੀ ਚਲਾਉਣੀ ਚਾਹੀਦੀ ਹੈ। ਛੋਟੀ ਛੋਟੀ ਜਿੰਦਾਂ ਚਲੀਆਂ ਗਈਆਂ ਤੇ ਬਹੁਤ ਵੱਡਾ ਨੁਕਸਾਨ ਹੋਇਆ। ਤੇ ਤਾਂ ਇਹੀ ਅਪੀਲ ਕਰਦੇ ਹਾਂ ਸਰਕਾਰ ਨੂੰ ਵੀ ਤੇ ਅਹ, ਪ੍ਰਸ਼ਾਸਨ ਤੇ ਲੋਕਾਂ ਨੂੰ ਵੀ ਕਿ ਹਰੇਕ ਨੂੰ ਸਮਝ ਕੇ ਤੇ ਸੁਲਝ ਕੇ ਚੱਲਣਾ ਚਾਹੀਦਾ। ਫਿਰ ਓਵਰਲੋਡ ਗੱਡੀਆਂ ਚੱਲਦੀਆਂ ਨੇ, ਉਹਨਾਂ ਦੇ ਮਾੜੇ ਕਾਨੂੰਨ ਲਾਗੂ ਕਰਨੇ ਚਾਹੀਦੇ ਤਾਂ ਕਿ ਆਮ ਲੋਕਾਂ ਦੀ ਜਾਨ ਮਾਲ ਦੀ ਰਾਖੀ ਹੋ ਸਕੇ। ਕਿ ਮੈਂ ਤਾਂ ਕਿਹਾ, ਮੈਂ ਬੇਨਤੀ ਕੀਤੀ ਕਿ ਪ੍ਰਸ਼ਾਸਨ ਦੀ ਕੋਤਾਹੀ ਹੈ, ਪ੍ਰਸ਼ਾਸਨ ਨੂੰ ਚਾਹੀਦਾ ਕਿ ਕੇਵਲ ਟਿੱਪਰ ਨਹੀਂ, ਹਰ ਇੱਕ ਗੱਡੀ ਦੀ ਕ੍ਰਾਸ ਐਗਜ਼ਾਮੀਨੇਸ਼ਨ ਕਰਨੀ ਚਾਹੀਦੀ ਹੈ ਤੇ ਖਾਸ ਕਰਕੇ ਜਿਹੜੇ ਟਿੱਪਰ ਓਵਰਲੋਡ ਚੱਲਦੇ ਨੇ ਜਾਂ ਹੋਰ ਵੱਡੀਆਂ ਗੱਡੀਆਂ ਓਵਰਲੋਡ ਚੱਲਦੇ ਨੇ, ਉਹਤੇ ਧਿਆਨ ਕਰਨਾ ਚਾਹੀਦਾ ਕਿ ਗੱਡੀਆਂ ਤੇਜ਼ ਹੁੰਦੀਆਂ ਨੇ, ਸੜਕਾਂ ਵਧੀਆ ਬਣ ਗਈਆਂ, ਗੱਡੀਆਂ ਤੇਜ਼ ਹੁੰਦੀਆਂ ਸੰਭਲਦੇ ਨਹੀਂ ਹੈ, ਮੌਕੇ ਤੇ ਨੁਕਸਾਨ ਹੋ ਜਾਂਦਾ।
ਚੱਲ ਰਹੇ ਨੇ ਓਵਰਲੋਡ ਟਿੱਪਰ ਚੱਲ ਰਹੇ ਨੇ ਸ਼ਹਿਰ।
ਡਰਾਈਵਰ ਦੀ ਇਸ ਹਾਦਸੇ ਦੇ ਵਿੱਚ ਚਲੇ ਜਾਣਾ, ਕੁਝ ਬੱਚਿਆਂ ਦਾ ਗੰਭੀਰ ਜ਼ਖਮੀ ਹੋਣਾ, ਇਹਨੇ ਸਾਰੇ ਪੰਜਾਬ ਵਾਸਤੇ ਇੱਕ ਬਹੁਤ ਹੀ ਸਹਿਮ ਦਾ ਤੇ ਚਿੰਤਾ ਦਾ ਮਾਹੌਲ ਜਿਹੜਾ, ਅਫਸੋਸ ਦਾ, ਦੁੱਖ ਦਾ ਮਾਹੌਲ ਪੈਦਾ ਕੀਤਾ, ਕਿਉਂਕਿ ਬੱਚੇ ਸਾਰਿਆਂ ਦੇ ਸਾਂਝੇ ਹੁੰਦੇ ਆ। ਇਹਨਾਂ ਪਰਿਵਾਰਾਂ ਦਾ ਤੇ ਨੁਕਸਾਨ ਹੋਇਆ ਹੀ ਹੋਇਆ, ਕਿਉਂਕਿ ਇੱਕ ਇੱਕ ਪਰਿਵਾਰ ਦੇ ਦੋ ਦੋ ਦੋਨੇ ਬੱਚੇ ਵੀ ਗਏ ਆ।
ਦੋ ਦੋ ਬੱਚੇ ਗਏ ਜੀ।
ਔਰ ਹਰ ਮਾਂ ਪਿਓ ਫੀਲ ਕਰਦਾ ਕਿ ਸਾਡਾ ਦਰਦ ਹੈ।
ਲੇਕਿਨ ਦੁੱਖ ਹੈ ਕਿ ਇਸ ਤਰ੍ਹਾਂ ਦੇ ਦੁਖਾਂਤ ਲਗਾਤਾਰ ਵਾਪਰਦੇ ਆ, ਪਰ ਸਰਕਾਰਾਂ ਵੀ, ਅਸੀਂ ਲੋਕ ਵੀ ਇਹਨਾਂ ਤੋਂ ਸਿੱਖਣ ਦੀ ਕੋਸ਼ਿਸ਼ ਨਹੀਂ ਕਰਦੇ, ਕਿਉਂਕਿ ਬੱਚਿਆਂ ਦੀ ਗੱਡੀ ਜਿੱਥੇ ਵੀ ਜਾ ਰਹੀ ਹੋਵੇ, ਜੇ ਵਿਦੇਸ਼ਾਂ 'ਚ ਦੇਖੋ ਤੇ ਸਭ ਤੋਂ ਵੱਧ ਅਹਿਮੀਅਤ ਸਕੂਲ ਬੱਸ ਨੂੰ ਦਿੱਤੀ ਜਾਂਦੀ ਕਿ ਕੋਈ ਵੀ ਦੂਜੀ ਗੱਡੀ ਦਾ ਡਰਾਈਵਰ ਅਣਗਹਿਲੀ ਨਹੀਂ ਕਰਦਾ, ਸਿਰਫ ਇੰਨਾ ਦੇਖ ਕੇ ਕਿ ਅੱਗੇ ਸਕੂਲ ਦੀ ਬੱਸ। ਔਰ ਕਾਨੂੰਨ ਵੀ ਇੰਨੇ ਸਖਤ ਹੈ ਕਿ ਜੇ ਕਿਤੇ ਬੱਚਿਆਂ ਨਾਲ ਹਾਦਸਾ ਹੋ ਗਿਆ ਤੇ ਸਜ਼ਾਵਾਂ ਵੀ ਬੜੀਆਂ ਸਖਤ। ਪਰ ਸਾਡੇ ਆ ਜਿਹੜੀ ਨਜਾਇਜ਼ ਮਾਈਨਿੰਗ ਦਾ ਧੰਦਾ, ਇਹਦੇ ਨਾਲ ਜਿਹੜੇ ਓਵਰਲੋਡ ਵੱਡੇ ਟਰੱਕ ਚੱਲਦੇ ਆ, ਅਨਟ੍ਰੇਨਡ ਜੇ ਡਰਾਈਵਰ ਆ, ਅੰਧਾ ਧੁੰਦ ਜਿਹੜੇ ਚੱਲਦੇ ਆ, ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦੇ। ਮੈਂ ਤਾਂ ਆਪਣੇ ਇਲਾਕੇ ਰੋਪੜ 'ਚ ਵੀ ਦੇਖਦਾ, ਹਰ ਚੌਥੇ ਦਿਨ ਵੱਡਾ ਦੁਖਾਂਤ ਵਾਪਰਿਆ ਹੁੰਦਾ। ਇਹ ਸਰਕਾਰ ਨੂੰ ਵੀ ਇਹਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ, ਟ੍ਰੈਫਿਕ ਪੁਲਿਸ ਨੂੰ ਵੀ ਇਹਨਾਂ ਚੀਜ਼ਾਂ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ। ਗੱਡੀ ਕੋਈ ਚਲਾਏ, ਲੇਕਿਨ ਜਿਹੜਾ ਚਲਾਉਣ ਵਾਲਾ ਗੱਡੀ ਚਲਾਉਣ ਦੇ ਸਮਰੱਥ ਹੋਣਾ ਚਾਹੀਦਾ, ਔਰ ਲੋਡ ਗੱਡੀਆਂ ਦਾ ਉਨਾ ਹੀ ਹੋਣਾ ਚਾਹੀਦਾ ਜਿੰਨਾ ਕੰਟਰੋਲ ਕਰ ਸਕਣ। ਗੱਡੀਆਂ ਬਹੁਤ ਵੱਡੀਆਂ ਨੇ, ਲੇਕਿਨ ਨਜਾਇਜ਼ ਧੰਦੇ ਨੇ, ਅੰਨ੍ਹੇਵਾਹ ਇੱਕੋ ਜਿਹੜੀ ਆਦਤ ਪਈ ਹੋਈ ਆ ਵੀ ਵੱਧ ਤੋਂ ਵੱਧ ਗੇੜੇ ਲਾਈਏ, ਪਰ ਇਹਦੇ ਨਾਲ ਜਿਹੜੇ ਦੁਖਾਂਤ ਵਾਪਰਦੇ ਆ ਇਹ ਕਦੀ ਵੀ ਘਾਟੇ ਸਾਡੇ ਪੂਰੇ ਨਹੀਂ ਹੋ ਸਕਦੇ। ਸੋ ਜਿਹੜੇ ਬੱਚੇ ਸਾਡੇ ਚਲੇ ਗਏ ਆ, ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਮੈਂ ਅਰਦਾਸ ਹਾਂ।
ਮਜੀਠੀਏ ਦੀ ਘਟਨਾ ਹੈ ਸਰ, ਜ਼ਹਿਰੀਲੀ ਸ਼ਰਾਬ ਦੀ।
ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸਾਡੀ ਸਾਰੀ ਲੀਡਰਸ਼ਿਪ, ਸਮਾਣੇ ਦੀ ਵੀ, ਪਟਿਆਲੇ ਦੀ ਵੀ, ਰਾਜੂ ਖੰਨਾ ਜੀ ਮੇਰੇ ਨਾਲ, ਜਿਹੜੇ ਮੈਂ ਆਪ ਪਟਿਆਲੇ ਦੇ ਪ੍ਰਧਾਨ ਸਾਹਿਬ ਨੇ ਸ਼ਹਿਰੀ ਦੇ, ਉਹ ਵੀ ਰਾਠੀ ਸਾਹਿਬ ਦੇ ਨਾਲ, ਇੱਥੇ ਦੇ ਸਾਡੇ ਜਿਹੜੇ ਹਰਿਆਊ ਸਾਹਿਬ, ਪੰਜਵਰ ਸਾਹਿਬ, ਬਾਕੀ ਸਾਡੇ ਸਾਥੀ, ਅਸੀਂ ਪਰਿਵਾਰਾਂ ਦੇ ਨਾਲ ਆਪਣਾ ਦੁੱਖ ਵੀ ਪ੍ਰਗਟ ਕਰਨ ਆਏ ਹਾਂ, ਅਰਦਾਸ ਕਰਨ ਵਾਸਤੇ ਵੀ ਆਏ ਹਾਂ, ਪਰਿਵਾਰਾਂ ਨੂੰ ਹੌਸਲਾ ਦੇਣ ਵਾਸਤੇ ਵੀ ਆਏ ਹਾਂ। ਪਰ ਜਿਹੜੀ ਅਸਲੀ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ ਕਿ ਇਹਨਾਂ ਤੋਂ ਸਭ ਸਾਨੂੰ ਸਿੱਖਣਾ ਚਾਹੀਦਾ ਔਰ ਸਰਕਾਰਾਂ ਨੂੰ ਜਾਗਣਾ ਚਾਹੀਦਾ ਤਾਂ ਜੋ ਇਹ ਦੁਖਾਂਤ ਜਿਹੜੇ ਆ ਰੋਜ਼ ਦਿਹਾੜੀ ਨਾ ਵਾਪਰਨ।